ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਤੋਕੜ ਗੱਬਣ ਝੋਟੀ ਆ ਵੀਰਿਓ, ਗੱਬਣ ਵੈੜ ਆ ਗਈ ਆ। ਰੇਟ ਜਾਇਜ਼ ਹੁੰਦੇ ਆ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਵੀਰਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਭਾਈ, ਠੀਕ ਠਾਕ ਜੀ।
ਵਧੀਆ ਵੀਰੇ, ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਹਾਂਜੀ, ਨਾ ਭਾਈ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ ਹੈਗਾ 9781375481।
ਹਾਂਜੀ, ਠੀਕ ਹੈ।
ਹਾਂਜੀ।
ਤਾਂ ਵੀਰ ਜੀ, ਆਪਣੇ ਪਸ਼ੂ ਵੀ ਰੇਟ ਵੀ ਜਾਇਜ਼ ਤੇ ਪਸ਼ੂ ਵੀ ਸੋਹਣੇ ਹੁੰਦੇ ਹਨਾ, ਕਿਉਂਕਿ ਆਪਣੀ ਵੀਡੀਓ ਅਪਲੋਡ ਹੁੰਦੀ ਰਹਿੰਦੀ ਦੂਜੇ ਤੀਜੇ ਦਿਨ, ਤਾਂ ਅੱਜ ਵੀ ਜਾਇਜ਼ ਹੀ
ਹਾਂਜੀ ਹਾਂਜੀ, ਜਾਇਜ਼ ਹੀ ਹੁੰਦਾ ਰੇਟ। ਹਾਂਜੀ ਹਾਂਜੀ, ਬਸ ਹਾਂ, ਬਿਲਕੁਲ ਜਾਇਜ਼ ਹੈ, ਜਿਹੜੇ ਬਸ ਵੀ ਸ਼ਾਮਾਂ ਤੱਕ ਵਿਹਲੇ ਹੋ ਜਾਈਏ।
ਵਿਹਲੇ ਹੋ ਜਾਈਏ। ਬਿਲਕੁਲ ਬਿਲਕੁਲ,
ਹਾਂ, ਤੇ ਗਾਂਹ ਫੇਰ ਮੰਨ ਲਾ ਪਰਸੋਂ ਫੇਰ ਪਾਈਏ ਵੀਡੀਓ ਦੇ।
ਪਾਈਏ ਬਿਲਕੁਲ ਵੀਰੇ।
ਹਾਂਜੀ ਹਾਂ,
ਤਾਂ ਪਹਿਲੇ ਨੰਬਰ ਤੇ ਇਹਦੇ ਬਾਰੇ ਵੀਰੇ ਦੱਸ ਦਈਏ, ਨੀਲੀ ਰਾਵੀ ਚ ਆ ਗਈ ਹੈ ਜੀ।
ਨੀਲੀ ਨਾਲ ਨੀਲੀ ਪਿਓਰ।
ਠੀਕ ਹੈ ਜੀ, ਨੀਲੀ ਰਾਵੀ ਆ ਗਈ ਆ।
ਹਾਂਜੀ ਹਾਂਜੀ, ਸਿੰਘ ਵੀ ਜੱਟਾ ਇਹ ਪੂਰੀ ਕੁਆਲਿਟੀ ਮੰਨ ਲਾ ਨੀਲੀ ਦੇ ਵਿੱਚ।
ਤਾਂ ਠੀਕ ਹੈ, ਕਿੰਨੇ ਚਿਰ ਦੀ ਗੱਭਣ ਆ ਵੀਰ ਜੀ?
ਇਹ ਭਾਈ 3.5 ਮਹੀਨਿਆਂ ਦੀ ਗੱਭਣ ਜੇ।
3.5 ਮਹੀਨਿਆਂ ਦੀ।
ਹਾਂ, ਤਿੰਨਾਂ ਤੋਂ ਮੰਨ ਲਾ ਵੀ 3.5 ਤੋਂ 2-4 ਦਿਨ ਘੱਟ ਆ ਤੇ ਤਿੰਨਾਂ ਤੋਂ ਪਲੱਸ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਸੋਹਣੀ ਝੋਟੀ ਆ ਵੀਰੇ, ਤੋਰਾ ਚੈੱਕ ਕਰ ਲਿਓ। ਠੀਕ ਹੈ, 3.5 ਮਹੀਨਿਆਂ ਦੀ ਗੱਭਣ ਤੇ ਵੀਰੇ ਦੁੱਧ ਨਹੀਂ ਦਿੰਦੀ ਹਨਾ?
ਹਾਂਜੀ।
ਦੁੱਧ ਨਹੀਂ ਦਿੰਦੀ।
ਨਹੀਂ ਨਾ ਕੁਲਜਿੰਦਰ ਜੀ, ਦੁੱਧ ਬਦਬਲ ਦਿੰਦੀ ਹੈਗੀ ਸੀ ਜੇ, ਤੇ ਮੰਨ ਲਾ ਜਿੱਥੋਂ ਲਈ ਨਾ ਉਹਨਾਂ ਦਾ ਝਗੜਾ ਹੋ ਗਿਆ ਸੀ ਜੇ, ਤੇ ਮੁੜ ਕੇ ਮੰਨ ਲਾ 10-15 ਦਿਨ ਜਿਹੜੀ ਨਹੀਂ ਆ ਇੱਕੇ ਥਾਂ ਵੱਜੀ ਰਹੀ।
ਅੱਛਾ ਅੱਛਾ ਜੀ, ਅੱਛਾ ਜੀ। ਵੀ ਇੱਕੇ ਵੱਜੀ ਰਹੇ ਵਿਚਾਰੀ, ਤਾਂ ਹੀ ਦੇਖਣ ਨੂੰ ਲੱਗਦਾ ਨਾ ਥੋੜੇ ਸਾਂਭ ਨਹੀਂ ਹੋਈ ਵਿਚਾਰੀ ਦੀ।
ਹਾਂ, ਮੰਨ ਲਾ ਵੀ ਉਹਨਾਂ ਦਾ ਹਾਂ ਹਾਂ ਉਹ ਹਾਂ ਹਾਂ, ਤੇ ਬਾਕੀ ਕੋਈ ਭੈਣ ਭਰਾ ਸੇਵਾ ਕਰੂ ਤੇ ਮਤਲਬ 6-7 ਕਿਲੋ 6 ਕਿਲੋ ਦੁੱਧ ਜਿਹੜਾ ਨਹੀਂ ਆ।
ਵੀ ਦੁੱਧ ਦਈ ਜਾਊਗੀ, ਦੁੱਧ ਤੁਰ ਪਊਗੀ ਵਾਂਡੇ ਨਾਲ।
ਹਾਂ, ਤੇ ਹੈਗਾ ਹੀ ਇਹ ਥੱਲੇ ਘਰ ਵਾਲੇ ਕਹਿੰਦੇ ਵੀ ਹੈਗਾ ਸੀ, ਤੇ ਬਾਕੀ ਇਹ ਵੀ ਉਹਨਾਂ ਦੇ ਰਿਸ਼ਤੇਦਾਰ ਸੀ ਤੇ ਉਹਨਾਂ ਨੇ ਲਿਆ ਕੇ ਫਿਰ ਵੇਚਤੀ ਆ, ਨਾ ਚੋਣ ਕਰਕੇ ਜਿਹੜੀ ਦੁੱਧੋਂ ਜਿਹੜੀ ਨਹੀਂ ਆ ਭੱਜ ਗਈ ਜੇ ਕੋਈ ਭੈਣ ਭਰਾ ਸੇ।
ਅੱਛਾ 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 ਅੱਛਾ, ਤਾਂ ਭੱਜ ਗਈ ਆ, ਕਿਉਂਕਿ ਨਸਲ ਆ, ਦੁੱਧ ਇਹਨੂੰ ਲੰਮਾ ਟਾਈਮ ਦੇਣਾ ਚਾਹੀਦਾ ਸੀ ਨਾ।
ਹਾਂਜੀ ਹਾਂ, ਨਸਲ ਚਾਹਤੇ ਭਾਈ ਉਹ ਕੁਲਜਿੰਦਰ ਜੀ ਇਹੋ ਫਰਕ ਪਿਆ ਜੀ।
ਤਾਂ ਹਾਂਜੀ, ਹੁਣ 3.5 ਮਹੀਨਿਆਂ ਦੀ ਗੱਭਣ ਆ ਗਈ ਆ। ਤੇ ਬਾਕੀ ਵੀਰੇ ਦੁੱਧ ਨਹੀਂ ਹੁਣ ਦਿੰਦੀ, ਯਾਨੀ ਕਿ ਦੁੱਧ ਸੁਕਾ ਗਈ, ਕਿਵੇਂ ਵੀਰ ਜੀ ਨੇ ਦੱਸਿਆ।
ਹਾਂਜੀ ਹਾਂਜੀ,
ਬਾਕੀ ਸਾਂਭ ਤੋਂ ਹੀ ਪਤਾ ਲੱਗਣ ਦਿਆ ਕਿ ਵੀਰੇ ਕਿਤੇ ਨਾ ਵਿਚਾਰੀ ਪੱਠਿਆਂ ਖੁਣੋਂ ਵੀ ਰਹਿ ਗਈ ਹਨਾ।
ਹਾਂ ਹਾਂ ਹਾਂ
ਤੇ ਕਿਹੜਾ ਵੀਰਾ ਚਲੋ ਹੁਣ ਸਾਂਭ ਲੂਗਾ ਇਹਨੂੰ, ਤਾਂ ਵੀਰੇ ਟੁੱਕੀ ਚੰਗਾ ਮੁੱਲ ਦੇ ਜੂ ਹਨਾ।
ਹਾਂ ਹਾਂਜੀ ਹਾਂਜੀ, ਮੈਂ ਬਿਲਕੁਲ ਜਾਇਜ਼ ਹੀ ਏ।
ਹੁਣ ਜਾਇਜ਼ ਹੀ ਜਾਣ ਦਿਓ। ਠੀਕ ਆ ਜੀ। ਥਣ ਥੁਣ ਉਹਦਾ ਪਿਆਰਾ ਲੱਗਿਆ ਵੀਰੇ, ਵਧੀਆ ਲੱਗਿਆ, ਪਰ ਵਿਚਾਰੀ ਥੋੜਾ ਨਾ ਜਿਵੇਂ ਵੀਰ ਜੀ ਨੇ ਦੱਸਿਆ ਸਾਂਭ ਖੁਣੋਂ ਰਹਿ ਗਈ ਵੀਰੇ ਫਿਰ।
ਹਾਂ, ਆਹੋ ਆਹੋ ਆਹੋ। ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਜੀ, ਤੋਰ ਦਿਓ ਜੀ। ਤਾਂ ਵੇਖੋ ਵੀਰੇ, ਹੈ ਵੱਡੇ ਪੱਲੇ 'ਚ ਤੇ ਲੰਮੀ ਬੇਲ ਆ, ਤੇ ਬਸ ਥੋੜਾ ਰੁੱਖਾਪਨ ਹੋ ਗਿਆ, ਫਿਰ ਸਾਹਮਣ ਖੁਣੋਂ ਹੋ ਗਿਆ ਹਨਾ।
ਵੱਡੀ ਝੋਟੀ ਭਾਜੀ ਬਸ ਸਾਹਮਣੇ ਖੁਣਾਈ ਹੈ।
ਤਾਂ ਵੱਡੇ ਪੱਲੇ 'ਚ ਲੰਮੀ ਬੇਲ ਦੀ ਵੀਰਿਓ, 3.5 ਮਹੀਨਿਆਂ ਦੀ ਚੈੱਕ ਪਾਸ ਹਨਾ ਜੀ।
ਹਾਂ ਹਾਂ
ਠੀਕ ਹੈ ਜੀ। ਤੇ ਚਲੋ ਕਿਹੜਾ ਵੀਰਾ ਸਾਂਭ ਲੂਗਾ, ਟੁੱਕੀ ਵੀਰੇ ਵਿਕ ਜੂ ਹਨਾ।
ਹਾਂਜੀ ਹਾਂਜੀ,
ਤੇ ਦੁੱਧ ਵੀ ਚਲੋ ਜੇ ਕੋਈ ਵੰਡਾ ਮੁੰਡਾ ਪਾ ਕੇ ਫੇਰ ਤੋਰ ਲੈ ਵੀਰੇ, ਉਹ ਤੇ ਸੇਵਾ ਹਨਾ।
ਆਹੋ ਉਹਨਾਂ ਦੀ ਸੇਵਾ ਮਿਹਰ।
ਉਹ ਤਾਂ ਵੇਖਣ ਨੂੰ ਹੀ ਲੱਗਣ ਦਿਆ, ਯਾਨੀ ਕਿ ਸਾਂਭ ਹੀ ਨਹੀਂ ਵਿਚਾਰੀ ਦੀ ਹੋਈ ਹੁਣ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਟੇਢਾ ਕੱਟ ਨਸਲ ਜਾਤ ਜਿਹੜੀ ਨਾ ਹਰ ਕੁਆਲਿਟੀ ਜਿਹੜੀ ਹਾਂਜੀ ਹਾਂਜੀ
ਤਾਂ ਵੀਰ ਜੀ ਨਸਲ ਆਈ, ਕੁਆਲਿਟੀ ਹੈਗੀ ਆ, ਪੂਛ ਤੋਂ ਲੈ ਕੇ ਨਿਸ਼ਾਨੀਆਂ ਨੀਲੀ ਰਾਵੀ ਦੀਆਂ।
ਹਾਂ, ਬੋਲ ਤਾਂ ਕਹੀ ਜਾਂਦਾ ਜੀ 50 ਕਰਦੇ ਜੀ।
ਮੁੱਲ ਇਹਦਾ ਵੀਰ ਜੀ? ਅੱਛਾ ਜੀ, ਮਾਨ ਤਾਨ ਹੋ ਜੂ 48 ਦੀ,
ਹਾਂਜੀ, ਦੋ ਛੱਡ ਦਈਏ। ਹਾਂਜੀ, ਬਾਕੀ ਤੁਸੀਂ ਦੱਸ ਦਿਓ, ਦੇ ਦਾਂਗੇ, ਕੋਈ ਚੱਕਰ ਨਹੀਂ ਯਾਰ, ਕਰ ਦਾਂਗੇ ਮਾਨਤਾਨ ਹੋਰ ਯਾਰ।
ਪੂਰੇ 45 ਦੀ ਜਾਣ ਦਿਓ। ਹਾਂ, ਬਾਕੀ ਕੋਈ ਫੋਨ ਲਾ ਲੇ ਹਨਾ। ਠੀਕ ਹੈ, ਤੇ ਵੇਖੋ ਵੀਰੇ ਫੋਨ ਲਾ ਲਿਓ, ਮਾਨ ਤਾਨ ਵੀ ਹੋ ਜੂ। ਨੀਲੀ ਰਾਵੀ ਚ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਹਾਂਜੀ,
ਤਾਂ ਬਾਕੀ ਸੋਹਣੀ ਆ ਵੀਰੇ, ਚਲੋ ਦੁੱਧ ਗਾੜੀ ਹੁਣ ਹਾਨੀ ਆ ਇਸ ਟਾਈਮ, ਤਾਂ ਦੁੱਧ ਤੁਹਾਡੇ ਗਾੜੀ ਪਾਏ ਦਾ ਸੇਵਾ ਦਾ, ਜਾਂ ਕੋਈ ਸੇਵਾ ਸਾਂਭ ਲੂ ਵੀਰਾਂ ਦੇ ਢੁੱਕੀ ਵੀ ਚਲੋ ਨਫੇ ਨਾਲ ਵਿਕਣ ਵਾਲੀ ਚੰਗੇ, ਕਿਉਂਕਿ ਹੈ ਵੱਡੇ ਬੱਲੇ 'ਚ ਆ।
ਹਾਂਜੀ ਹਾਂਜੀ।
ਖਲ ਦੀ ਬੋਰੀ ਖਾ ਗਈ ਤਾਂ ਵੀਰੇ ਇਹਨੇ ਕਾਇਮ ਹੋ ਜਾਣਾ ਹਨਾ ਸਿਆਲ। ਹੁਣ ਹਾਂ ਨਾ 45
ਹਾਂ, ਤਿਆਰ ਹੋਈ ਭਾਵੇਂ 20-25 ਹਜ਼ਾਰ ਨਾਲ ਫਿਰ ਮੋੜ ਦੇਣੀ ਯਾਰ।
ਮੋੜ ਦਾ, ਬਿਲਕੁਲ ਬਿਲਕੁਲ।
ਆਹੋ ਆਹੋ, ਦੇ ਦਾਂਗੇ ਜੀ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ ਯਾਰ, ਕੋਈ ਭੈਣ ਭਰਾ ਫੋਨ ਕਰੇ।
ਤਾਂ ਹੁਣ ਹਾਂ ਨਾ 45 ਦੀ ਹਨਾ ਜੀ। ਠੀਕ ਆ ਜੀ। ਹਾਂ, ਦੂਜੇ ਨੰਬਰ ਤੇ ਆ ਗਈ ਵੀਰ ਜੀ।
ਹਾਂਜੀ ਕੁਲਜਿੰਦਰ ਜੀ, ਇਹ ਪਹਿਲਾ ਸੂਆ ਵੈੜ ਸੂਈ ਜੇ।
ਪਹਿਲਾ ਸੂਆ ਸੂਈ ਆ। ਠੀਕ ਹੈ।
ਹਾਂਜੀ, ਆਹ ਬੱਚਾ ਜੀ ਇਹਦਾ।
ਆਹ ਵੱਛਾ, ਆਹ ਕਾਲਾ ਵੱਛੀ ਆ।
ਹਾਂਜੀ ਹਾਂਜੀ, ਕਾਲੀ ਵੱਛੀ ਜੇ, ਕਾਲੀ। ਹਾਂਜੀ ਹਾਂਜੀ, ਕਾਲੀ ਵੱਛੀ।
ਠੀਕ ਹੈ, ਆਹ ਵੱਛੀ ਆ ਹਨਾ।
ਹਾਂਜੀ ਹਾਂ, ਆਹੋ ਆਹੋ।
ਠੀਕ ਹੈ ਜੀ, ਕਾਲੀ ਵੱਛੀ ਆ ਗਈ ਹੈ ਮਗਰ ਤੇ ਠੀਕ ਹੈ, ਸੂਈ ਹੈ। ਤੇ ਦੁੱਧ ਕਿੰਨਾ ਵੀਰ ਜੀ?
ਦੁੱਧ ਕੁਲਜਿੰਦਰ ਜੀ 8-9 ਕਿਲੋ ਜੇ, 7 ਕਿਲੋ ਪੱਕਾ ਜਿਹੜਾ ਨਹੀਂ ਆ, ਕਰਕੇ ਭੈਣ ਭਰਾ ਲੈ ਜੇ ਯਾਰ।
7 ਕਿਲੋ ਪੱਕਾ। ਠੀਕ ਹੈ ਜੀ।
ਹਾਂ,
ਤੇ ਵੇਖੋ ਵੀਰਿਓ, ਹਰੇਕ ਵੀਡੀਓ 'ਚ ਵੀਰ ਦੀ ਪਸ਼ੂਆਂ ਦੀ ਵੀ ਸਿਫਤ ਆਉਂਦੀ ਹੈ, ਕਿਹੜਾ ਜਾਂਦਾ ਵਾ, ਜੋ ਦੱਸਦੇ ਨਿਕਲਦਾ ਉਹ ਆ, ਕੋਈ ਟਾਈਮ ਨਹੀਂ ਕੁਝ ਨਹੀਂ। ਹੁਣ ਵੀ ਸਵੇਰ ਦਾ ਟਾਈਮ ਆ ਵੀਰਿਓ, ਤਕਰੀਬਨ 8:30 9 ਦੇ ਕਰੀਬ ਟਾਈਮ ਹੈ। ਤੇ ਸ਼ਾਮ ਤਾਈਂ ਨਾ ਵੀਰੇ ਫਿਰ ਵੀ ਬਣ ਜਾਂਦੀ ਹੋਣੀ ਵੈੜ ਹਨਾ।
ਬਣ ਜਾਂਦੀ, ਬਣ ਜਾਂਦੀ ਖਾਲੀ, ਮਤਲਬ ਹੁਣ ਚਵਾਈ ਹੋਈ ਜਿਹਦੀ।
ਆ ਚਵਾਈ ਹੋਈ ਫਿਰ ਥਣ ਥੁਣ ਵਧੀਆ ਲੱਗਿਆ ਵੈੜ ਨੂੰ, ਸੋਹਣੀ ਵੈੜ ਆ, ਮਗਰ ਵੀ ਵੱਛੀ ਆ ਗਈ ਵੀਰਿਓ।
ਹਾਂਜੀ,
ਤੇ ਦੁੱਧ 7 ਕਿਲੋ ਆਖਿਆ ਵੀਰ ਜੀ?
7 ਕਿਲੋ ਕਰ ਲੈ ਭੈਣ ਭਰਾ ਕੋਈ।
ਬਿਲਕੁਲ ਬਿਲਕੁਲ, 7 ਹੀ ਮੰਨ ਲਓ ਵੀਰਿਓ, ਵੀਰ ਕਹਿੰਦਾ।
ਹਾਂ
ਤਾਂ ਸੋਹਣੀ ਵੈੜ ਆ, ਸੋਹਣਾ ਥਣ ਲੱਗਿਆ ਨੋਕ ਵਾਲਾ।
ਹਾਂ,
ਵੇਖੋ ਵੀਰਿਓ, ਪਾਣੀ ਪੂਣੀ ਪੀ ਕੇ ਰੱਜ ਗਈ ਪੂਰੀ ਹਨਾ ਜੀ। ਸੋਹਣੀ ਵੈੜ ਆ ਵੀਰਿਓ, ਗਾੜੀ ਦੁੱਧ ਚਲੋ ਵੰਡਾ ਵੰਡਾ ਖਾ ਗਈ ਤੇ ਦੁੱਧ ਚੰਗਾ ਕਰ ਜੂ। ਮਗਰ ਵੀ ਇਹਦੇ ਵੱਛੀ ਆ, ਆਹ ਵੱਛੀ ਆ ਗਈ ਵੀਰਿਓ।
ਬਾਕੀ ਸੀਲ ਠੰਡੀ ਹੈ ਕੁਲਜਿੰਦਰ ਜੀ, ਬੰਦਾ ਮੁਕਾ ਪਾ ਲੈਂਦੀ, ਓਕੇ ਰਿਪੋਰਟ, ਕੋਈ ਚੱਕਰ ਨਹੀਂ।
ਠੀਕ ਹੈ, ਸੀਲਸ ਲੱਗ ਗਿਆ।
ਤੇ
ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਕੁਲਜਿੰਦਰ ਜੀ, ਮੁੱਲ ਜਾਇਜ਼ ਹੀ ਰੱਖਣੇ ਜੀ, ਮੁੱਲ ਤੇ 35 ਕਰਦੇ ਜੀ, ਤੇ ਦੇ ਦਈਏ 33 ਦੀ ਦੇ ਦਈਏ।
ਹਾਂਜੀ ਹਾਂਜੀ ਹਾਂਜੀ, 33 ਦੀ, ਇੱਕ ਹੋਰ ਛੱਡ ਦਿਓ, 32 ਦੀ ਜਾਇਜ਼ ਆ ਹਨਾ।
ਹਾਂਜੀ, ਦੇ ਦਾਂ, ਕੋਈ ਚੱਕਰ ਨਹੀਂ, ਦੇ ਦਾਂਗੇ।
ਤਾਂ ਸੋਹਣਾ ਰੇਟ ਆ ਵੀਰਿਓ, ਸੀਲਸ ਲੱਗ ਆ।
ਵੇਖਣ ਨੂੰ ਕੁਲਜਿੰਦਰ ਜੀ ਆ 35 ਦੀ ਵਿਕ ਜਣੀ ਆ, ਪਰ ਆਪਾਂ ਮਾਨਤਾਨ ਕਰਨਾ ਭੈਣ ਭਰਾਵਾਂ ਦਾ।
ਹਾਂਜੀ, ਮਾਨ ਤਾਨ ਹੋ ਜੂ ਹਨਾ।
ਹਾਂ, ਦੇ ਦਾਂਗੇ ਆਪਾਂ, ਦੇ ਦਾਂਗੇ, ਕੋਈ ਚੱਕਰ ਨਹੀਂ ਯਾਰ।
32 ਦੀ ਹੁਣ ਹਾਂ ਨਾ। ਤਾਂ ਵੇਖੋ ਵੀਰੇ, 32,000 ਦੀ ਹੋ ਜੂ, ਨੋਕ ਵਾਲਾ ਥਣ ਆ, ਸੋਹਣੀ ਵੈੜ ਆ, ਮਗਰ ਵੀ ਵੱਛੀ ਆ। ਫੋਨ ਬਾਕੀ ਲਾ ਲਿਓ ਵੀਰ ਨੂੰ ਤੁਸੀਂ।
ਹਾਂ ਹਾਂਜੀ
ਠੀਕ ਆ। ਤੀਜੇ ਨੰਬਰ ਤੇ ਵਿੱਚ
ਕੁਲਜਿੰਦਰ ਜੀ, ਇਹ ਮਹੀਨੇ ਦੀ ਕੱਚੀ ਏ, ਕੱਚੀ ਜੇ।
ਇੱਕ ਮਹੀਨਾ ਕੱਚੀ ਆ ਜੇ।
ਹਾਂਜੀ ਹਾਂਜੀ, ਹਾਂ,
ਠੀਕ ਹੈ ਜੀ। 8 ਮਹੀਨਿਆਂ ਦੀ ਗੱਭਣ ਆ। ਪਹਿਲਾਂ ਨਾ ਜੀ, ਪਹਿਲਾਂ ਨਾ ਆ, ਪਹਿਲਾ ਸੂਆ ਵਾ।
ਅੱਠਾਂ ਵੀ ਲਾ ਲਓ। ਆਹੋ, ਪਹਿਲਾ ਪਹਿਲਾ ਸੂਆ ਕੇ। ਹੂੰ,
ਥਣ ਥੁਣ ਠੀਕ ਆ, ਸੋਹਣਾ ਥਣ ਆ ਤੇ ਸੋਹਣੀ ਵੈੜ ਆ ਵੀਰਿਓ। ਇਹ ਵੀ ਚਾਹ ਪਾਣੀ ਲਈ ਵਧੀਆ ਵੀਰ ਜੀ ਹਨਾ।
ਹਾਂਜੀ ਹਾਂਜੀ,
ਇਹ ਵੀ ਕਿ ਵੀਰ ਨੇ ਇੱਕ ਮਹੀਨਾ ਵੀਰੇ ਕੱਚੀ ਆ ਹਜੇ।
ਹਾਂ ਹਾਂ
ਤੇ ਬਾਕੀ ਇਹ ਹੈ ਕਿ ਦੁੱਧ ਜਿੰਨਾ ਵੀ ਦੇਈ ਜਾਊਗੀ ਦਊ ਸੰਘਣਾ।
ਹਾਂ ਹਾਂ। ਨਹੀਂ, ਚਾਹ ਪਾਣੀ ਨਹੀਂ ਕੁਲਜਿੰਦਰ ਜੀ, ਇਹ ਡੇਅਰੀ ਦੇ ਘੱਲਿਆ ਕਰੂ ਇੱਕ ਵਾਰੀ, ਭਾਵੇਂ ਕਰਮ ਵਾਲੀ 3 ਕਿਲੋ ਟੈਕ ਘੱਲੇ।
ਹਾਂਜੀ ਬਿਲਕੁਲ, ਸੋਹਣੀ ਵੈੜ ਆ।
ਹਾਂ, ਉਹ ਨੀ ਚੱਕਰ ਚਾਹ ਪਾਣੀ ਵਾਲਾ ਕੇਸ ਨੀ, ਥਣ ਥਣ ਬੜਾ, ਨਸਲ ਜਾਤ ਬੜੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਉਹ ਵੀ ਪੰਡ ਪੱਠਿਆਂ ਦੀ ਖਾ ਕੇ ਅਰਮਾਨ ਨਾਲ ਰੱਜਣ ਵਾਲੀ ਆ, ਨਿੱਕੀ ਜੀ ਬੂਥੀ ਲੱਗੀ ਆ ਤੇ ਦੁੱਧ ਜਿੰਨਾ ਵੀ ਦਊ ਦਊ ਵੀਰੇ ਸੰਘਣਾ, ਸੋਹਣੀ ਵੈੜ ਆ।
ਹਾਂ ਹਾਂ ਹਾਂ, ਆਹੋ ਆਹੋ, ਹਾਂਜੀ ਹਾਂਜੀ। ਇਹ ਤਾਂ ਨੀਲੀ ਦੀ ਮਹੀਂ ਜਿਹੜੀ ਕਿਹੜੋਂ ਆਈਆਂ ਜੀ।
ਅੱਛਾ, ਇੱਕੋ ਕਰ ਲੈਂਦੇ।
ਹਾਂ, ਉਹ ਇਹ ਵੀ ਉਹਨਾਂ ਵਿਚਾਰਿਆਂ ਦੇ ਦਿੱਤੀ ਜੀ।
ਠੀਕ ਹੈ ਜੀ।
ਹਾਂ
ਚਲੋ ਇਹ ਆ ਕਿ ਸਾਂਭ ਲੂ ਕੋਈ ਮਹੀਨਾ ਵੀਰ ਤੇ ਚੱਲ ਇਹ ਆ ਗਈ ਹਨਾ।
ਹਾਂਜੀ ਹਾਂਜੀ,
ਹੁਣ ਰੇਟ ਜਾਇਜ਼ ਹੀ ਕਰ ਦਿਓ।
ਜੇ ਬਿਲਕੁਲ ਜਾਇਜ਼ ਜੀ ਕੇ।
ਹਾਂਜੀ, ਠੀਕ ਹੈ ਵੀਰ ਜੀ, ਇਹਦਾ ਮੁੱਲ?
ਮੁੱਲ ਕੁਲਜਿੰਦਰ ਜੀ ਜਾਇਜ਼ ਹੀ ਕਰਦਾ, ਬੱਕਰੀਆਂ ਵਾਲਾ ਹੀ।
ਅੱਛਾ ਜੀ, ਆ ਜੀ ਉੜਦੀਆਂ ਵਾਲਾ ਹੀ ਕਰਦੇ ਹੋ ਹਨਾ ਰੇਟ।
ਆਹੋ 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 ਆਹੋ।
ਵੇਖੋ ਵੀਰੇ, ਥਣ ਵੀ ਚੰਗਾ ਲੱਗਿਆ। ਕਿੰਨੇ ਦੀ ਵੀਰ ਜੀ ਹੋ ਜੂ ਇਹ?
ਕੁਲਜਿੰਦਰ ਜੀ, ਮੁੱਲ ਤੇ 25 ਕਰਦੇ ਜੇ, 23 ਦੀ ਦੇ ਦਈਏ।
ਹਾਂਜੀ, 23 ਦੀ।
ਹਾਂਜੀ ਹੋ, ਬਾਕੀ ਦੱਸੋ ਤੁਸੀਂ।
ਠੀਕ ਹੈ, ਠੀਕ ਹੈ, ਜਾਇਜ਼ ਆ। ਦੋ ਹੀ ਛੱਡ ਦਿਓ, 21 ਦੀ। ਹਾਂ ਨਾ, 20 ਦੀ।
20 ਦੀ ਦੇ ਦਾਂਗੇ ਯਾਰ, ਦੇ ਦਾਂਗੇ।
ਚਲੋ ਕਿਹੜਾ ਵੀਰ ਮਹੀਨਾ ਸਾਂਭ ਲੂ ਹਨਾ, ਨਜ਼ਾਰੇ ਲਊ ਬਾਅਦ ਵਿੱਚ ਦੁੱਧ ਤੇ ਵੀਰਿਓ।
ਆਹੋ ਆਹੋ, ਬਸ ਬਸ, ਹਾਂ
ਤੇ ਇੱਕ ਮਹੀਨਾ ਕੱਚੀ ਆ, 20,000 ਦੀ।
ਦੇ ਦਾਂਗੇ। ਆਹੋ ਹਾਂ
ਠੀਕ ਹੈ, ਰੇਟ ਜਾਇਜ਼ ਆ। ਤਾਂ ਵੇਖੋ ਵੀਰੋ, ਤਿੰਨ ਪਸ਼ੂ ਆ ਵੀਰੇ ਕੋਲੇ, ਦੋ ਵਹਿੜਾਂ, ਇੱਕ ਮੈਂਹ ਆ, ਰੇਟ ਜਾਇਜ਼ ਆ।
ਹਾਂ।
ਫੋਨ ਵੀਰ ਨੂੰ ਲਾ ਲਿਓ। ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰਿਓ।
ਬਾਕੀ ਕੋ ਭੈਣ ਭਰਾ ਤੰਨੇ ਲੈ ਲੂ, ਪਹੁੰਚ ਕਰ ਦਾਂਗੇ ਯਾਰ।
ਤਿੰਨਾਂ ਦੀ ਪਹੁੰਚ ਪੰਜ ਕਰ ਦਿਓ ਵੀਰੇ ਹਨਾ।
ਅੱਜ ਇੱਕ ਘਰ ਜਾਣਗੀਆਂ ਤੰਨੇ, ਤਿੰਨਾਂ ਦੀ ਪਹੁੰਚ ਕਰ ਦਾਂਗੇ ਯਾਰ।
ਠੀਕ ਹੈ ਜੀ, ਪਹੁੰਚ ਹੋ ਜੂਗੀ।
ਆਹੋ ਆਹੋ ਹਾਂ, ਬਾਕੀ ਕੱਲਾ ਕੱਲਾ ਲਵੇ ਫਿਰ ਵੀ ਮਾਣ ਕਰਾਂਗੇ ਪੂਰਾ।
ਤਾਂ ਬਾਕੀ ਵੀਰੋ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਮਾਨ ਤੁਹਾਨੂੰ ਹੋ ਜੂ, ਫੋਨ ਲਾਉਣ ਜ਼ਰੂਰ ਹਨਾ ਜੀ।
ਹਾਂ, ਮੋੜਨਾ ਨਹੀਂ ਯਾਰ।
ਬਿਲਕੁਲ।
ਹਾਂ
ਤਾਂ ਰੇਟ ਵੀਰੇ ਜਾਇਜ਼ ਹੁੰਦਾ ਵੀਰ ਦਾ ਹਰੇਕ ਵੀਡੀਓ 'ਚ, ਪਸ਼ੂ ਵੀ ਰੇਟ ਜਾਇਜ਼ ਆ, ਫੋਨ ਜ਼ਰੂਰ ਲਾਇਓ।
ਹਾਂਜੀ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ।
ਵੈਸੇ ਕਿਹਦੇ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ, ਠੀਕ ਹੈ ਜੀ,
ਹਾਂ, ਫੋਨ ਨੰਬਰ ਹੈਗਾ 9781375481।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ।